ਵਾਹ, ਬਹਿ ਜਾ। ਇੱਥੋਂ ਹੀ ਆ, ਤੁਹਾਡੇ ਚੋਂ ਹੀ ਆ ਮੈਂ। ਸਲਮਾਨ ਖਾਨ ਤਾਂ ਨਹੀਂ ਆ ਗਿਆ ਕੋਈ, ਠੀਕ ਹੈ ਨਾ? ਆਪਾਂ ਆਮ ਜਿਹੇ ਬੰਦੇ ਆ ਬਾਈ, ਲਾਹ ਲਓ ਫੋਨ, ਥੱਲੇ ਕਰ ਲਓ। ਉਹ ਵੀ ਤੁਹਾਡੇ ਭਰਾ ਹੀ ਨੇ, ਉਹਨਾਂ ਨੂੰ ਵੀ ਦੇਖ ਲੈਣ ਦਿਓ। ਓ ਯਾਰ, ਪਤਾ ਗੱਲ ਕੀ ਹੈ, ਮੈਂ ਵੀ ਇਹਨਾਂ ਪਿੰਡਾਂ ਦਾ ਹੀ ਆ, ਮਾਨਸਾ ਏਰੀਏ ਦਾ। ਹੁਣ ਇਹ ਮੈਨੂੰ ਭਰਾਵਾਂ ਕੋਲੇ ਭਰਾਵਾਂ ਵਾਂਗੂ ਖੜਨ ਨਹੀਂ ਦਿੰਦੇ, ਕੋਈ ਕੈਮਰਾ ਲੈ ਕੇ ਆ ਗਿਆ, ਕੋਈ ਕਿਵੇਂ ਲੈ ਕੇ ਆ। ਮੈਂ ਤਾਂ ਤੁਹਾਡਾ ਆਪਦਾ ਜਵਾਕ ਆ, ਇੱਥੇ ਇਹਨਾਂ ਪਿੰਡਾਂ 'ਚੋਂ ਹੀ ਗਿਆ, ਤੁਹਾਡੇ ਕੋਲ ਹੀ ਆਈ ਜਾਂਦਾ। ਆਪਾਂ ਤਾਂ ਸਟਾਰ ਕਲਾਕਾਰ ਬਣ ਕੇ ਆਏ ਨਹੀਂ। ਮੈਨੂੰ ਤਾਂ ਅੱਜ ਖੁਸ਼ੀ ਹੈ ਵੀ ਇੰਨਾ ਵਧੀਆ ਪ੍ਰੋਗਰਾਮ ਹੋ ਰਿਹਾ, ਆਪਣੇ ਪਿੰਡਾਂ 'ਚ ਹੋ ਰਿਹਾ, ਆਪਣੀ ਯੰਗ ਏਜ ਵਾਸਤੇ ਹੋ ਰਿਹਾ ਨਾ, ਬਹੁਤ ਵਧੀਆ। ਤੇ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰਿਆਂ ਦਾ ਇੱਥੇ ਬੁਲਾਉਣ ਤੇ। ਬੱਛੋਆਣਾ ਪਿੰਡ ਤੇ ਤਾਂ ਪਹਿਲੀ ਸੰਤਾਂ ਦੀ ਬਹੁਤ ਕਿਰਪਾ, ਪਰਮਾਤਮਾ ਦੀ ਬਹੁਤ ਕਿਰਪਾ, ਦੂਰੋਂ ਦੂਰੋਂ ਸੰਗਤ ਚੱਲ ਕੇ ਇੱਥੇ ਆਉਂਦੀ ਹੈ। ਸ਼ੁਕਰੀਆ ਤੁਹਾਡੇ ਸਾਰਿਆਂ ਦੇ ਪਿਆਰ ਦਾ। ਅੱਜ ਤੁਸੀਂ ਮੈਨੂੰ ਵੀ ਇੱਥੇ ਖਿੱਚ ਲਿਆ ਜੀ। ਇਸ ਨਗਰੀ ਤੇ ਮੈਂ ਕਾਫੀ ਟਾਈਮ ਪਹਿਲਾਂ ਆਉਣ ਦੀ ਕੋਸ਼ਿਸ਼ ਕੀਤੀ ਸੀ, ਮੈਥੋਂ ਕਿਸੇ ਕਾਰਨਾਂ ਕਰਕੇ ਆਇਆ ਨਹੀਂ ਗਿਆ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰਿਆਂ ਦੇ ਸੱਦੇ ਲਈ ਜੀ। ਤੇ ਪਰਮਾਤਮਾ ਨੂੰ ਇਹੀ ਦੁਆ ਕਰਦਾ ਵੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੋ ਜੀ ਸਾਰੇ। ਤੇ ਬਸ ਇੰਨੀਆਂ ਕੁ ਗੱਲਾਂ ਕਰਦਾ ਜੀ, ਫਤਿਹ ਪ੍ਰਵਾਨ ਕਰਿਓ। ਬੋਲੇ ਸੋ ਨਿਹਾਲ।
ਹੈਲੋ ਵੀਰ ਜੀ।